ਪੰਜਾਬ ਦੇ ਜਿਹੜੇ ਰੂਲਿੰਗ ਕਲਾਸ ਹੈ, ਆਮ ਆਦਮੀ ਪਾਰਟੀ, ਕਾਂਗਰਸ ਤੇ ਆਪ, ਸਾਰੇ ਐਂਟੀ ਸ਼ਡਿਊਲਡ ਕਾਸਟ ਹੈ। ਕੀ ਸ਼ਡਿਊਲਡ ਕਾਸਟ ਘੱਟ ਗਿਣਤੀ 'ਚ ਨਹੀਂ ਹੈਗੇ? ਕੀ ਉਹ ਵੀਕਰ ਨਹੀਂ ਹੈਗੇ? ਕੀ ਉਹ ਗਰੀਬ ਨਹੀਂ ਹੈਗੇ? 35% ਲੋਕਾਂ ਕੋਲ 3.2% ਜ਼ਮੀਨ ਹੈ। ਆਪਾਂ ਗੱਲਾਂ ਕੀ ਕਰਦੇ ਆ? ਸੰਵਿਧਾਨ ਦੀ ਗੱਲ ਕੀਤੀ ਆ। ਸੰਵਿਧਾਨ ਤਾਂ ਗੱਲ ਕਰਦਾ ਸੋਸ਼ਲ, ਇਕਨੋਮਿਕ, ਪੋਲੀਟੀਕਲ ਇਕੁਐਲਿਟੀ ਦੀ। ਕਿੱਥੇ ਇਕੁਐਲਿਟੀ ਹੈ? 35% ਲੋਕਾਂ ਕੋਲ 3.2% ਜ਼ਮੀਨ ਹੈ ਪੰਜਾਬ 'ਚ। ਨਾ ਸੋਸ਼ਲ ਇਕੁਐਲਿਟੀ ਹੈ, ਨਾ ਇਕਨੋਮਿਕ ਹੈ, ਨਾ ਪੋਲੀਟੀਕਲ ਹੈ। 158 ਲਾ ਅਫਸਰ ਰੱਖੇ ਆਮ ਆਦਮੀ ਪਾਰਟੀ ਨੇ, ਇੱਕ ਵੀ ਸ਼ਡਿਊਲਡ ਕਾਸਟ ਨਹੀਂ ਰੱਖਿਆ। 7 ਰਾਜ ਸਭਾ ਮੈਂਬਰ ਭੇਜੇ ਆ, ਇੱਕ ਵੀ ਸ਼ਡਿਊਲਡ ਕਾਸਟ ਨਹੀਂ ਭੇਜਿਆ। ਔਰ ਲਾ ਅਫਸਰ ਜਿਹੜੇ ਰੱਖਦੇ ਆ, ਜਿਨ੍ਹਾਂ ਨੇ LLM ਕਰ ਲਈ ਆ, LLB ਕਰ ਲਈ, ਖੜਿਆਲ ਸਾਹਿਬ ਵਕੀਲ ਹੈ, ਇਹਨਾਂ ਨੂੰ ਪਤਾ ਹੈਗਾ, ਉਹਦੇ ਵਿੱਚ 45% ਨੰਬਰ ਲੈ ਕੇ ਆਓਗੇ ਰਿਟਨ 'ਚ ਤਾਂ ਤੁਹਾਨੂੰ ਇੰਟਰਵਿਊ ਲਈ ਕਾਲ ਕੀਤਾ ਜਾਏਗਾ। ਇਹੋ ਜਿਹੀ ਕੰਡੀਸ਼ਨ UPSC 'ਚ ਵੀ ਨਹੀਂ ਹੈ। ਇਹ ਕੰਡੀਸ਼ਨਾਂ ਕਿਹਨੇ ਲਾਈਆਂ? ਕਾਂਗਰਸ ਸਰਕਾਰ ਨੇ ਲਾਈਆਂ ਸੀਗੀਆਂ। ਕਾਂਗਰਸ ਸਰਕਾਰ ਪੰਜਾਬ ਦੇ ਦਲਿਤਾਂ ਦੀ ਸਭ ਤੋਂ ਵੱਡੀ ਵਿਰੋਧੀ ਪਾਰਟੀ ਰਹੀ ਆ, ਲੇਕਿਨ ਮੂਰਖ ਬਣਾ ਕੇ ਵੋਟਾਂ ਲੈਂਦੇ ਰਹੇ ਆ, ਰਾਜ ਕਰਦੇ ਰਹੇ ਆ, ਹੁਣ ਵੀ ਕਰਦੇ ਆ। ਇਹ ਭਾਸ਼ਣ ਦਾ ਏਦਾਂ ਦਿੰਦੇ ਆ ਜਿੱਦਾਂ ਕਿਤੇ ਆਪਣਾ ਪੋਲੀਟੀਕਲ ਰੈਲੀ 'ਚ ਭਾਸ਼ਣ ਦਿੰਦੇ ਹੁੰਦੇ ਆ। ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਪ੍ਰੈਕਟੀਕਲੀ ਕੀਤਾ ਕੀ ਹੈ ਭਾਈ, ਇਹ ਦੱਸੋ ਨਾ। SC commission ਦਾ ਚੇਅਰਮੈਨ ਕਿਉਂ ਨਹੀਂ ਲਾਇਆ ਚੰਨੀ ਦੀ ਸਰਕਾਰ ਦੇ ਵਿੱਚ? ਆਮ ਆਦਮੀ ਪਾਰਟੀ ਨੇ ਵੀ ਨਹੀਂ ਲਾਇਆ। ਆਮ ਆਦਮੀ ਪਾਰਟੀ ਨੇ 15 ਮੈਂਬਰ ਘਟਾ ਕੇ SC commission ਦੇ 5 ਕਿਉਂ ਕਰ ਦਿੱਤੇ ਆ? ਪੰਜਾਂ ਦੀ ਵੀ ਭਰਤੀ ਨਹੀਂ ਕੀਤੀ। ਤੋ ਇਹ ਸਾਰੇ ਦੇ ਸਾਰੇ ਚੱਟੇ ਵੱਟੇ ਇਕੱਠੇ ਹੋ ਕੇ ਪੰਜਾਬ ਦੇ ਸਿਆਸੀ ਲੋਕ ਮਨੂਵਾਦੀ ਲੋਕ ਹੈ, ਇਹ ਮਨੂਵਾਦੀ ਲੋਕ ਹੈ। ਜੇ ਤੁਸੀਂ ਗੱਲ ਕਰੋ Bharatiya Janata Party ਦੀ, Bharatiya Janata Party ਦਲਿਤਾਂ ਦੀ, ਗਰੀਬਾਂ ਦੀ, ਘੱਟ ਗਿਣਤੀਆਂ ਦੀ ਖੈਰ ਖਵਾਹ ਆ। ਜਿੰਨਾ ਪੰਜਾਬੀਆਂ ਲਈ, ਸਿੱਖਾਂ ਲਈ, ਦਲਿਤਾਂ ਲਈ, SC ਲੋਕਾਂ ਲਈ Bharatiya Janata Party ਨੇ ਕੀਤਾ, ਉਹਨਾਂ ਕਦੇ ਕਿਸੇ ਨੇ ਨਹੀਂ ਕੀਤਾ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰੀ ਆਪਣਾ ਲਾ ਮਿਨਿਸਟਰ ਕਿਸੇ ਸ਼ਡਿਊਲਡ ਕਾਸਟ ਨੂੰ ਬਣਾਇਆ ਤਾਂ Bharatiya Janata Party ਨੇ। 3 ਸੁਪਰੀਮ ਕੋਰਟ ਦੇ ਜੱਜ ਲਾਏ ਤਾਂ Bharatiya Janata Party ਨੇ। ਜੇ ਆਪਣਾ Bharatiya Janata Party ਨੇ ਜਿਹੜਾ ਕੀਤਾ ਹੈਗਾ, 80 ਕਰੋੜ ਲੋਕਾਂ ਨੂੰ, ਜਿਹਦੇ ਵਿੱਚ ਮੈਜੋਰਿਟੀ ਆਪਣਾ ਗਰੀਬ ਹੈ, ਅਨੁਸੂਚਿਤ ਜਾਤੀ ਦੇ ਲੋਕ ਹੈ, ਉਹਨਾਂ ਨੂੰ ਫ੍ਰੀ ਰਾਸ਼ਨ ਦੇ ਰਹੀ ਆ। 10 ਕਰੋੜ ਲੋਕਾਂ ਨੂੰ ਫ੍ਰੀ ਸਿਲੰਡਰ ਦਿੱਤੇ ਆ, ਗੈਸ ਕਨੈਕਸ਼ਨ ਦਿੱਤੇ ਆ, ਸਭ ਦੇ ਆਪਣੇ ਖਾਤੇ ਖੋਲ ਦਿੱਤੇ ਆ। ਸਿੱਧਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਵੀ ਸਿੱਧਾ ਜਾ ਰਿਹਾ ਹੈਗਾ ਕਿਸਾਨ ਨਿਧੀ ਯੋਜਨਾ ਦਾ। ਇਹਨਾਂ ਦੇ ਪ੍ਰਾਈਮ ਮਿਨਿਸਟਰ ਨੇ ਖੁਦ ਕਿਹਾ ਸੀਗਾ, ਰਾਜੀਵ ਗਾਂਧੀ ਨੇ, ਕਿ ਮੈਂ ਜਦੋਂ 1 ਰੁਪਈਆ ਭੇਜਦਾ ਸੈਂਟਰ 'ਚੋਂ ਤਾਂ 15 ਪੈਸੇ ਪਹੁੰਚਦੇ ਆ। ਇਹ ਤੇ ਕਰਪਟ ਲੋਕ ਹੈਗੇ ਆ। ਹੁਣ ਤਰਲੋ ਮੱਛੀ ਹੋ ਪਏ ਆ ਸਿਆਸਤ ਵਿੱਚ ਆਉਣ ਦੇ ਵਾਸਤੇ। ਕਦੇ ਆਪਣਾ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਅੱਧੇ ਵਜ਼ੀਰ ਚੱਕ ਕੇ ਅੰਦਰ ਕਰਦੇ ਆ, ਉਹਨਾਂ ਨਾਲ ਗਲਵੱਕੜੀ ਪਾਉਣ ਨੂੰ ਫਿਰਦੇ ਹੈਗੇ ਆ। ਹੁਣ ਉਹ ਅਗਰ ਨਹੀਂ ਪਾਉਂਦੇ ਤਾਂ ਹੋਰ ਹੀ ਹੋਰ ਬੋਲੀਆਂ ਬੋਲੀ ਜਾਂਦੇ ਆ। ਆਪਣਾ ਕਹਿਣ ਮਤਲਬ ਗੱਲ ਕੀ ਹੈਗੀ ਆ, ਇਹਨਾਂ ਦੀ ਜਿਹੜੀ ਕਰਨੀ ਤੇ ਕਥਨੀ ਚ ਹੈ ਜ਼ਮੀਨ ਤੇ ਅਸਮਾਨ ਜਿੰਨਾ ਫਰਕ ਹੈ। ਇਹ ਆਪਣਾ ਬਿਲਕੁਲ ਵੀ ਆਪਣਾ ਇਹਨਾਂ ਨੂੰ ਗੱਲ ਕਰਨ ਦਾ ਕੋਈ ਹੱਕ ਨਹੀਂ ਹੈਗਾ। ਕੱਲੀ ਕੱਲੀ ਗੱਲ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਆ। ਬਾਬਾ ਸਾਹਿਬ ਅੰਬੇਡਕਰ ਨੂੰ ਕਾਂਸਟੀਟਿਊਐਂਟ ਅਸੈਂਬਲੀ ਜਾਣ ਤੋਂ ਕਾਂਗਰਸ ਨੇ ਰੋਕਿਆ ਸੀ, ਬੰਬੇ ਤੋਂ ਹਰਾਇਆ ਸੀ ਉਹਨਾਂ ਨੂੰ। ਉਹਨਾਂ ਨੂੰ ਮੰਤਰੀ ਨਹੀਂ ਸੀ ਬਣਨ ਦਿੱਤਾ ਜਾ ਰਿਹਾ। ਕਹਿੰਦੇ ਸੀਗੇ ਅਸੀਂ ਸਾਰੇ ਤਾਕੀਆਂ ਦਰਵਾਜ਼ੇ ਪਾਰਲੀਮੈਂਟ ਦੇ ਬੰਦ ਕਰ ਦਿੱਤੇ ਆ, ਰੋਸ਼ਨਦਾਨ ਬੰਦ ਕਰਤੇ ਆ, ਦੇਖਦੇ ਆ ਅੰਬੇਡਕਰ ਕਿਵੇਂ ਘੁਸੇਗਾ। ਪਾਰਲੀਮੈਂਟ ਦਾ ਪਹਿਲਾ ਇਲੈਕਸ਼ਨ ਹਰਾਇਆ ਉਹਨੂੰ। ਫੇਰ ਭਾਰਤ ਰਤਨ ਵਾਸਤੇ ਕਦੇ ਉਹਨੂੰ ਨਹੀਂ ਵਿਚਾਰਿਆ। 1990 ਦੇ ਵਿੱਚ ਵੀਪੀ ਸਿੰਘ ਗਵਰਨਮੈਂਟ ਨੇ ਸਪੋਰਟਡ ਬਾਈ ਵਾਜਪਾਈ ਐਂਡ ਅਡਵਾਨੀ ਜੀ, ਉਦੋਂ ਮਿਲਿਆ ਸੀ ਭਾਰਤ ਰਤਨ।